ਹਾਂਜੀ ਮਿੱਤਰੋ, ਕਿਆ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ। ਅੱਜ ਆਪਾਂ ਜਾ ਰਹੇ ਹਾਂ ਜੀ ਖਰੜ। ਖਰੜ ਜਾ ਕੇ ਆਨੇ ਬਾਈ। ਖਰੜ ਤੋਂ ਆਪਾਂ ਨੇ ਲੈ ਕੇ ਆਣਾ ਹੈਗਾ ਜੀਰੀ ਦਾ ਬੀਜ ਪੀ ਆਰ ਇੱਕ ਸੌ ਛੱਬੀ। ਬਾਕੀ ਹੋਰ ਲਿਆਉਂਗੇ ਬਾਸਮਤੀ ਕੋਈ, ਉੱਥੇ ਬੀਜ ਵਧੀਆ ਮਿਲ ਜਾਂਦਾ ਬਾਈ। ਪੂਰਾ ਬੀਜ ਆਪਣਾ ਪੀ ਆਰ ਛੱਬੀ ਘੱਟੇ ਰੱਖਦੇ, ਐਡਾ ਰੱਖਦੇ ਨਹੀਂ ਹੈ, ਵਧੀਆ ਕੁਆਲਿਟੀ ਮਿਲ ਜਾਂਦੀ ਉੱਥੇ। ਉੱਥੋਂ ਆਉਂਗੇ ਲੈ ਕੇ ਆਪਾਂ, ਦਿਖਾਉਂਗੇ ਤੁਹਾਨੂੰ, ਜੁੜੇ ਰਹੋ। ਮਹਾਂ ਜਾਂਦੇ ਵੇ ਆਪਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਰੁਕਦੇ ਆ, ਸ਼ਹਿਜ਼ਾਦਪੁਰ। ਇੱਥੇ ਆਪਾਂ ਫਿਰ ਤੁਹਾਨੂੰ ਪਤਾ ਹੀ ਹੈ ਕਿਆ ਕਰਦੇ ਆ, ਜੂਸ ਪੀਂਦੇ ਆ। ਹਾਂ, ਇੱਕ ਇੱਕ ਗਲਾਸ ਜੂਸ ਦਾ ਪੀ ਲਈਏ, ਜਾਂਟੇ ਨੂੰ ਪਿਲਾ ਦਈਏ ਮਹਾਂ ਜੂਸ।
ਸਾਰੀ ਦਿਹਾੜੀ ਨੀਚੋਂ।
ਹਾਂ, ਨੀਚੋਂ ਫਿਰ ਸੰਝ ਤੱਕ ਦੀ, ਸੰਝ ਤੱਕ ਨਹੀਂ ਫਿਰ ਲੋੜ ਕਾਸੀ ਦੀ।
ਮੈਂ ਭਾਈ ਤੇਰਾ ਸੁਣਿਆ ਨਹੀਂ ਹੈ।
ਨਾ ਸੁਣ ਤਾਂ ਲਿਆ ਨਾ, ਮੈਂ ਕਰਨੀ ਦੇ ਤੇ ਇਸ਼ਾਰੇ ਗਲਵਾਂ ਦੋ।
ਉਹ ਗੇਮ ਕੋਈ ਚੱਲਦੀ ਨਹੀਂ ਦੇਖਣੀ।
ਉਹ ਕਿੱਧਰ ਹੈ ਗਿਆ ਮੈਂ? ਉਹ ਖੜਾ ਨਹੀਂ ਜਾਂਦਾ ਕੋਲ।
ਟੋਪੀ ਵਾਲਾ ਹੋਊਗਾ।
ਹਾਂ, ਬਸ ਉਹ ਬਣਾ ਤਾਂ ਰਿਹਾ ਨਾ। ਹੂੰ ਬਾਕੀ ਅੱਜ ਕਰੂੰਗੇ ਆਪਾਂ ਪੌਦ ਵਾਸਤੇ ਜਗ੍ਹਾ ਤਿਆਰ ਬਾਈ
ਸ਼ਾਮੀ।
ਸ਼ਾਮ ਕੋ। ਬਾਕੀ ਹੁਣ ਤਾਂ ਲੂੰ ਲੱਗ ਗਈ ਚੱਲਣ ਪੂਰੀ ਬਾਈ, ਬਾਹਰ ਨਹੀਂ ਨਿਕਲਿਆ ਜਾਂਦਾ। ਗੱਡੀ ਮਾ ਬਸ ਬੈਠੇ ਤਾਂ ਏਸੀ ਮਾ ਤਾਂ ਠੀਕ ਹੈ, ਜੇ ਬਾਹਰ ਨਿਕਲ ਜਾ ਮਾੜਾ ਜਿਹਾ ਬਸ ਐਂ ਲੱਗਦਾ ਵੀ ਚਲੋ ਅੱਗੇ ਪੈ ਰਹੀ ਹੈ। ਕੱਲ੍ਹ ਵੀ ਬਹੁਤ ਗਰਮੀ ਦੀ ਬਾਈ, ਕੱਲ੍ਹ ਵੀ ਫੁੱਕੀ ਜਾਂਦੀ ਸੀ ਵਾ। ਕੱਲ੍ਹ ਮੀਂਹ ਪਿਆ ਪੰਜਾਬ ਮਾ ਬਾਈ, ਮੀਂਹ ਪਿਆ ਪੰਜਾਬ 'ਚ ਕੱਲ੍ਹ,
ਕਿਹੜੀ ਜਗ੍ਹਾ?
ਮੋਗੇ ਸਾਈਡ, ਮੋਗਾ, ਬਠਿੰਡਾ,
ਆ ਸੱਚੋ ਰਾਤ ਮੈਚ ਚੱਲ ਰਿਹਾ ਤਾਂ ਮੈਚ ਵੀ ਨਹੀਂ ਗਿਆ।
ਚਾਰ ਸਾਢੇ ਤਿੰਨ ਚਾਰ ਵਜੇ। ਹਾਂ, ਤਾਂ ਹੀ ਤਾਂ ਇੰਨੀ ਗਰਮੀ ਹੋਈ ਵੀ ਦੀ ਆ, ਹੋਰ ਪੜਦਾ ਜੀ ਤਾਂ ਹੀ ਨਿਕਲਦੀ ਦੀ ਆ।
ਬੰਬੇ ਸਾਈਡ।
ਮੀਂਹ ਵੀ ਜ਼ਰੂਰੀ ਜਿਹੜਾ ਜੇ ਤਾਂ ਪੈ ਜੇ ਸਾਰਾ, ਜਦ ਤੱਕ ਨਾ ਸਾਰਾ ਮੀਂਹ ਨਹੀਂ ਪੈਂਦਾ, ਜਦ ਤੱਕ ਮੌਸਮ ਆਪਣੀ ਠੰਡ ਨਹੀਂ ਹੋਣੀ ਦੀ।
ਹੂੰ।
ਬਾਕੀ ਲੂ ਵੀ ਜ਼ਰੂਰੀ ਹੈ, ਗਰਮੀ ਵੀ ਜ਼ਰੂਰੀ ਹੈ ਜੀਰੀ ਵਾਸਤੇ। ਹੁਣ ਖੇਤ ਵਾਹੇ ਵੇ, ਜਿਸ ਤਰ੍ਹਾਂ ਇੱਕ ਵਾਰ ਖੇਤ ਵਾਹ ਹੋ ਜਾਂਦੇ ਨਾ, ਜਾਣੀ ਖੇਤਾਂ ਜੋਗਾ ਪੈ ਜਾਂਦਾ ਮੀਂਹ, ਫਿਰ ਵਾਹ ਕੇ ਫਿਰ ਲੂ ਚੱਲਦੀ, ਬਹੁਤ ਵਧੀਆ।
ਕੱਖ ਜਿਹਾ ਹੋ ਜਾਂਦਾ ਫਿਰ। ਹਾਂ, ਇੱਕ ਛਿੜਕਾ ਜਾਓ ਖੇਤ ਸੋਹਣੇ ਬਾਹ ਦੇਣਾ।
ਪਾਣੀ ਹੁਣ ਪਾਣੀ ਵੀ ਕਿੰਨਾ ਕੁ ਦਵਾ ਯਾਰ, ਤੇੜਾਂ ਪੱਟੀਆਂ ਪਈਆਂ ਵਿੱਚ ਜਿਹੜਾ ਮੈਂ ਪਾਣੀ ਨਹੀਂ ਲਾਇਆ ਤਾਂ ਸੀ ਦੋ ਤਿੰਨ ਕਿੱਲਿਆਂ ਮਾ, ਤਿੰਨ ਕਿੱਲਿਆਂ ਮਾ
ਡੱਕ ਡਾਕਰ ਚ ਤਾਂ ਵੈਸੇ ਵੀ ਤੇੜਾਂ ਬਹੁਤ ਪਾਉਂਦੇ।
ਉਹਨਾਂ ਮਾ ਪਾਣੀ ਲਾਇਆ ਨਹੀਂ ਅਸੀਂ ਲਾਸਟ 'ਚ, ਖਰਾਬ ਹੋ ਜਾਂਦੇ।
ਹੂੰ, ਮੈਂ ਵੀ ਵੈਰੀ ਬੰਦ ਕਰਤਾ ਤਾ।
ਹਾਂ ਲੋ ਬਈ, ਆ ਗਿਆ ਆਪਣਾ ਜੂਸ, ਆਹ ਦੇਖੋ।
ਹਨਾ।
ਨਾ ਨਾ ਨਾ, ਨਾ ਨਾ ਨਹੀਂ ਪਤਾ ਜਮਾ।
ਥੋੜਾ ਜਿਹਾ ਪੀ ਲਿਆ ਫਿਰ ਡੋਲਣਾ ਤੇ ਹਟ ਜੂਗਾ।
ਹੂੰ, ਆਹਾ, ਇਹ ਜਾ
ਵਧੀਆ।
ਵਧੀਆ ਜੂਸ ਬਹੁਤ ਵਧੀਆ ਬਣਾਉਂਦਾ।
ਇੱਕਦਮ ਵਧੀਆ।
ਹੂੰ, ਹੈ ਨਾ?
ਮਾਂ ਸੇਬ ਸਿੱਟੇ ਮੈਂ ਵੱਡਾ ਕੱਪੜਾ।
ਆਹੀ ਤਾਂ ਫਿਰ ਤੈਨੂੰ ਪਤਾ ਨਹੀਂ ਹੈ, ਥੱਲੇ ਤੱਕ ਪਿਆ ਹੁੰਦਾ ਪੱਤਾ ਵਾ। ਹੂੰ, ਨੀਵਾ ਪਾਨੇ ਬਈ ਇਹ ਕੀਵੀ, ਅੰਗੂਰ, ਸੇਬ ਔਰ ਹੋਰ ਕਿਆ ਹੁੰਦਾ, ਬਦਾਮ, ਕਾਜੂ, ਦਾਖਾਂ, ਬਾਕੀ ਅਨਾਨਾਸ ਜਾਂ ਪਾਨੇ ਉਹ ਸਾਰੀ ਆਈਟਮ ਪਾ ਕੇ ਦਿੰਦੇ ਬਈ। ਗਲਾਸ ਦੱਸਦਾ ਬੰਦੇ ਨੂੰ ਪੀ ਕੇ ਨਾ ਰੋਟੀ ਖਾਣੇ ਨੂੰ ਜੀ ਨਹੀਂ ਕਰਦਾ ਗਲਾਸ ਪੀ ਕੇ।
ਇੱਕ ਸਟੈਂਡ ਲੈ ਤਾਂ ਮੂਹਰੇ ਫੋਨ ਟੰਗ ਲਿਆ।
ਹੂੰ, ਸਟੈਂਡ ਲੈਣਾ ਇੱਕ, ਇਹ ਊਰਾ ਲਾ ਦੇਣਾ
ਹੂੰ।
ਉਰੇ ਤੇ ਦੋਵੇਂ ਪਾਸੇ ਦੀ ਕਵਰ ਹੋਈ ਜਾਂਦੀ ਵੀਡੀਓ ਫਿਰ।
ਨਾਲੇ ਪੁੱਛਿਆ।
ਹਾਂ, ਲਗਾਉਣਾ। ਲਓ ਜੀ, ਬੀਜ ਲੈ ਲਿਆ ਆਪਾਂ ਨੇ ਬਾਈ, ਪਰ ਦੁਕਾਨ ਵਾ ਭੀੜ ਬਹੁਤ ਸੀ ਬਾਈ, ਵੀਡੀਓ ਬਣਾਉਣੇ ਦਾ ਟਾਈਮ ਨਹੀਂ ਲੱਗਿਆ ਹੈ।
ਰਾਜ ਭੀੜ ਜ਼ਿਆਦਾ ਸੀ ਥੋੜੀ ਜਿਹੀ।
ਬੜਾ ਔਖਾ ਕਹਿ ਕੂ ਕੇ ਤਾਂ ਬੀਜ ਮਿਲਿਆ। ਖੜ ਜਾਓ ਬਾਈ, ਖੜ ਜਾ, ਖੜ ਜਾ, ਇੱਕ ਮਿੰਟ ਬਹਿ ਜਾਓ ਬਾਈ, ਬਹਿ ਜਾਓ ਬਾਈ, ਦੰਨੇ ਬਾਈ, ਰੁਕ ਜਾ ਬਾਈ। ਬਾਈ ਦਿਖਾਉਂਦੇ ਤੁਹਾਨੂੰ ਨਾ ਵੀਡੀਓ ਬਣਾ ਕੇ ਮਾੜਾ ਜਿਹਾ ਕਲਿੱਪ ਵੀ ਕਿੰਨੀ ਭੀੜ ਸੀ, ਫੇਰ ਮੰਨਦੇ ਤੁਸੀਂ ਵਾਕਈ ਮਾ ਵੀ ਹਾਂ।
ਪੰਜ ਛੇ ਜਣੇ ਤੇ ਦੁਕਾਨ ਵਾਲੇ।
ਉਸ ਗਰਮੀ ਨੇ ਨਾ ਕਰਾਤੀ। ਮੈਂ ਕਹਿੰਦਾ ਦਸ ਜਣੇ ਰੱਖੇ ਮੈਂ ਨਾ,
ਹਾਂ, ਦਸਾਂ ਨੂੰ ਵੇਲ ਨਹੀਂ ਤਾਂ ਹੈ।
ਦਸ ਬੰਦੇ ਰੱਖੇ ਮੈਂ ਬਾਈ ਦੁਕਾਨ ਪਾ।
ਆ ਦੇਖੋ ਐਟਮ ਜਾਂਦੀ।
ਹਾਂ, ਆ ਦੇਖ ਕਿਆ ਕਰਿਆ ਵਾ ਵਾਲਾਂ ਦਾ, ਇਹਨੂੰ ਸਾਰੀ ਦਿਹਾੜੀ ਵਾਲ ਗੁੰਦਣੇ ਨੂੰ ਲੱਗਦੀ ਹੋਣੀ ਪਹਿਲਾਂ। ਹੈਂ, ਇਹ ਬਾਹਰ ਦੀਆਂ ਕਿਹੜੇ ਕੰਟਰੀ ਦੀਆਂ ਕਣੇ ਹੁੰਦੇ ਇਹਨਾਂ ਦੇ ਵਾਲ
ਹੂੰ। ਬੰਗਲਾਦੇਸ਼,
ਕਾਲੇ ਕਾਲੇ ਕਿਹੜੇ ਦੇਸ਼ ਦੇ ਹੈ?
ਬੰਗਲਾਦੇਸ਼, ਬੰਗਲਾਦੇਸ਼,
ਹੈਂ, ਬੰਗਲਾਦੇਸ਼।
ਬੰਗਲਾਦੇਸ਼ ਦੇ ਨਹੀਂ ਹੈ ਗੱਲ ਗੱਲ।
ਉਹ ਪਿੱਛੇ ਉਹ ਹੈ ਇੱਕ ਕਾਲਜ ਜਾ, ਉਹਦੇ ਵਿੱਚ ਆਏ ਨੇ ਆ, ਪਿੱਛੇ ਵੀ ਹੈ
ਆਹੇ ਇੱਥੇ ਉਹ ਖੈੜ ਤੋਂ ਜਿਹੜਾ ਪੁਲ ਚੜ੍ਹਦਾ ਦੇ ਪਿੱਛੇ ਹੈ ਨਾ, ਗ੍ਰੀਨ ਵਾਲਾ ਬਿਲਡਿੰਗ ਬਣੀ ਵੀ, ਉਹ ਬਿਲਡਿੰਗ 'ਚ ਸਾਰੇ ਇਹੀ ਰਹਿੰਦੇ ਆ,
ਖੈੜ ਦੇ ਅਗਲੇ। ਹਾਂ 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 ਹਾਂ, ਉੱਥੇ ਬਹੁਤ ਫਿਰਦੇ ਹੁੰਦੇ।
ਸਾਰੇ ਉਹੀ ਰਹਿੰਦੇ ਆ।
ਹੂੰ, ਉੱਥੇ ਮਲਾਣਾ ਬਹੁਤ ਹੈ, ਮਲਾਣਾ ਮਲਾਣਾ ਮਲਾਣਾ।
ਹੂੰ। ਇਹ ਲੰਡਨ ਵਾਲੇ ਕਾਲਜ 'ਚ ਵੀ ਹੈਗੇ।
ਹੂੰ,
ਇਹ ਜ਼ਿਆਦਾ ਹੈ ਘੜੂਏ ਵਾਲੇ ਕਾਲਜ 'ਚ।
ਪੜੂਏ ਵਾਲੇ ਚ ਵੀ ਹੋਣਾ।
ਉਹ ਯੂਨੀਵਰਸਿਟੀ ਹੈ, ਚੰਡੀਗੜ੍ਹ ਯੂਨੀਵਰਸਿਟੀ ਹੈ ਉਹ,
ਓਹੋ, ਨਾ ਹੋਲੀ ਯਾਰ, ਕੁਛ ਗਰਮੀ ਬਹੁਤ ਹੈ।
ਚੰਡੀਗੜ੍ਹ ਯੂਨੀਵਰਸਿਟੀ ਹੈ।
ਹੂੰ, ਬਾਕੀ ਆ ਦੇਖੋ, ਥੈਲਾ ਧਰ ਲਿਆ ਪਿੱਛੇ ਸੀਟ ਪਾਪਾ ਨੇ। ਆਪਾਂ ਨੇ ਲਿਆ ਬੀਜ ਪੰਜ ਪੰਜ ਥੈਲੀਆਂ ਲਈਆਂ ਬਈ ਆਪਾਂ ਨੇ ਪੀ ਆਰ ਇੱਕ ਸੌ ਛੱਬੀ ਦੀਆਂ, ਤੇ ਪੰਜ ਥੈਲੀਆਂ ਲਈਆਂ ਆਪਾਂ ਨੇ ਤਿਹੱਤਰ ਜ਼ੀਰੋ ਇੱਕ ਦੀਆਂ। ਤਿਹੱਤਰ ਜ਼ੀਰੋ ਇੱਕ ਮਿਲ ਨਹੀਂ ਰਿਹਾ ਕਿਤੇ ਵੀ, ਬਲੈਕ ਬਹੁਤ ਚੱਲ ਰਹੀ ਹੈ ਇਹਦੀ। ਆਏ ਸਾਲੇ ਬਲੈਕ ਹੁੰਦੀ ਯਾਰ ਇਹਨਾਂ ਬੀਜਾਂ ਦੀ।
ਹੂੰ, ਵਧੀਆ ਬੀਜ ਦੀ ਤਾਂ ਫਿਰ ਬਲੈਕ ਹੀ ਹੁੰਦੀ ਹੈ।
ਪਰ ਮੈਂ ਇੱਕ ਦੇਖਿਆ, ਜਦੋਂ ਉਸ ਉਸ ਸਾਲ ਉਹ ਬਿਮਾਰੀ ਹੀ ਨਹੀਂ ਆਈ।
ਹਾਂ ਹਾਂ
ਮੈਂ ਮੈਂ ਲਾਇਆ ਵਾ ਤਾਂ ਉਸ ਸਾਲ ਪੰਜ ਥੈਲੀਆਂ ਲੈ ਗਿਆ ਤਾਂ ਮੈਂ ਚੱਲ ਵੀ।
ਹਾਂ ਹਾਂ
ਤਾਂ ਜਿਹੜੇ ਬੰਦੇ ਐਂ ਕਹਿੰਦੇ ਨਾ ਵੀ ਖਤਮ ਹੋ ਗਿਆ, ਕੁਛ ਨਹੀਂ ਹੈ, ਕੁਛ ਨਹੀਂ ਹੈ, ਉਹਨਾਂ ਦਾ ਵੀ ਬਈ ਸਤਾਈ ਸਤਾਈ ਅਠਾਈ ਅਠਾਈ ਕੁਇੰਟਲ ਨਿਕਲਿਆ।
ਹਾਂ, ਫਿਰ ਤਾਂ ਠੀਕ ਹੈ।
ਜਿਹੜਾ ਐਂ ਕਹਿੰਦੇ ਤੇ ਵੀ ਹਾਂ ਪੰਜਾਹ ਪਰਸੈਂਟ ਨੁਕਸਾਨ ਹੈ ਫਲਾਣਾ ਢਿਕੜਾ, ਜਾਣੀ ਮਰਦੇ ਤੇ ਮਰਦਾ ਵੀ ਨਾ ਅਠਾਈ ਅਠਾਈ ਕੁਇੰਟਲ ਨਿਕਲਿਆ, ਜਾਣੀ ਉੱਪਰ ਹੀ ਰਿਹਾ ਅਠਾਈ ਦੇ। ਮੇਰੇ ਪਾ ਥੋੜਾ ਜਿਹਾ ਲੇਟ ਤਾਂ ਲੱਗਿਆ ਵਾ, ਮੇਰੇ ਪਾ ਨਿਕਲਿਆ ਚੌਂਤੀ ਚੌਂਤੀ ਕੁਇੰਟਲ ਤੇ ਤੀਹ ਚੌਂਤੀ ਚੌਂਤੀ।
ਇਹ ਤਾਂ ਵਧੀਆ ਹੈ।
ਦਾਣਾ ਨਿੱਗਰ ਬਹੁਤ ਹੈ ਇਹਦਾ,
ਦਵਾਈ ਲੱਗੀ ਵੀ ਨਾ ਥੈਲੀ ਨੂੰ ਸਾਰੀ।
ਪੱਥਰ ਤੋਲ ਵਜਨ ਹੈ।
ਦਵਾਈ ਲੱਗੀ ਵੀ ਦਾਣੇ ਨੂੰ ਸਾਰੇ।
ਇਹਨੂੰ ਨਹੀਂ ਹੈ ਲੱਗੀ ਵੀ ਪੀ ਆਰ ਨਾ ਇੱਕ ਸੌ ਛੱਬੀ ਵਾਲੇ ਨੂੰ ਹੈ,
ਕੀ ਹੋਈ? ਮੈਂ ਦੇਖਿਆ ਲੱਗੀ। ਹਾਂ, ਇੱਕ ਸੌ ਛੱਬੀ ਵਾਲੇ ਨੂੰ। ਪਹਿਲਾਂ ਛੱਬੀ ਵਾਲੀ ਕੱਢੀ ਨਾ ਥੈਲੀ।
ਛੱਬੀ ਵਾਲੇ ਨੂੰ ਹੈ ਲੱਗੀ ਵੀ। ਆਦਾ ਉਹ ਕਹਿੰਦਾ ਰਿਹਾ ਬਾਈ, ਕਹਿੰਦਾ ਉਹ ਭੈਣ ਚੋ ਮਹਿੰਗਾ ਇੰਨਾ, ਕਹਿੰਦਾ ਦਵਾਈ ਦੂਈ ਇਹਨੂੰ ਲਾਈ ਵੀ ਨਹੀਂ ਕੁਝ ਵੀ।
ਆਹੋ। ਹਾਂ, ਇੱਕ ਕਹਿ ਰਿਹਾ ਤਾ।
ਇੱਕ ਮੈਂ ਵੀਡੀਓ ਇੱਕ ਨੇ ਵੀਡੀਓ ਪਾਈ ਵੀ ਤੀ,
ਹੈਂ,
ਕਹ ਦੇਖੋ ਭਾਈ तीन ਥੈਲੀ ਪਚੱਤਰ ਜ਼ੀਰੋ ਇੱਕ ਹੀ ਲਿਆ ਤਾਂ ਮੈਂ तीन ਥੈਲੀ ਮੇ ਤੇ ਕਰਿਆ ਨਾ, ਦੋ ਥੈਲੀ ਦੀ ਪਤਾ ਨਹੀਂ,
ਹੈਂ, ਹੂੰ,
ਦੋ ਥੈਲੀ ਨਹੀਂ, ਹਾਂ ਦੋ ਥੈਲੀਆਂ ਮੈਂ ਤੇ ਕਰਿਆ ਤਿੰਨ ਕਿਲੋ की ਥੈਲੀ ਹੈ ਨਾ ਦੀ,
ਹੂੰ, ਹੂੰ,
छः किलो में से देखो पानी में डुबाया होता ने करया, बाकी तीन किलो करया ऊपर तैर रहा, फड़ा करया नराला
ਹੂੰ।
नराला भी फड़ा ही करया।
ਦੋ ਨੰਬਰ ਵਾਲਾ ਬੀਜ ਹੋਣਾ ਵਿੱਚ,
हाँ
ਤਾਂ ਹੀ ਤੈਰ ਰਿਹਾ।
ऊपर तैर रहा था, देखो कह रहा भाई इतनी महंगी थैली कह रहा, और फिर भी बीच अद्धा फड़ा अद्धा अद्धा बीज, डेढ़ ही किलो बीज है कह रहा।
ਹਾਂ, ਬਲੈਕ ਬਹੁਤ ਹੁੰਦੀ ਆ, ਡੁਪਲੀਕੇਟ ਬੀਜ ਬਹੁਤ ਵੇਚਦੇ ਆ ਲੋਕ।
क्या पता यार हुण डुप्लीकेट भी क्या कहते भैन चो।
ਇਹ ਤਾਂ ਜਦ ਤੱਕ ਟਰੈਲੀ 'ਚ ਨਹੀਂ ਗਿਰਦੀ, ਜਦ ਤੱਕ ਕੁਝ ਨਹੀਂ ਪਤਾ ਹੈਗਾ ਕਿਆ ਇਹਦੇ 'ਚ।
ਹੂੰ ਬਸ ਬਸ ਹੋ ਜੀ, ਪਵਾ ਲਈਏ ਤੇਲ। ਸੌ ਰੁਪਏ ਦਾ ਗਿਆਰਾਂ ਲੀਟਰ ਤੇਲ ਪਾ ਲੈਂਦਾ। ਸਕੈਨਰ ਦੇ ਦੀ। ਹਾਂਜੀ ਦੋਸਤੋ, ਆਪਾਂ ਚੱਲਦੇ ਹਾਂ ਜੀ ਹੁਣ ਮੱਥਾ ਟੇਕਣ। ਇੱਥੇ ਭੰਡਾਰਾ ਹੈ ਅੱਜ ਸਮਾਧ ਤੇ ਬਾਈ, ਝਿੜੀ ਵਾਲਾ ਬਾਬਾ ਹੈ, ਇੱਥੇ ਸਮਾਧੀ ਹੈ, ਉੱਥੇ ਭੰਡਾਰਾ ਹੈ ਅੱਜ। ਗੱਡੀ ਵੀ ਧੁੱਪਾਂ ਮਾ ਖੜੀ ਹੈ, ਐਨ ਠੰਡੀ ਹੋਈ ਪਈ ਆ, ਚਿਲਡ ਪਈ ਆ ਪੂਰੀ। ਬੋਰ ਤਾਂ ਨਹੀਂ ਚੱਲਦਾ। ਆ ਦੇਖੋ ਜਾ ਰਹੇ ਆਪਾਂ ਮੱਥਾ ਟੇਕਣ। ਬੈਠਣੇ ਨੂੰ ਜੀ ਨਹੀਂ ਕਰਦਾ ਗੱਡੀ ਮਾ।
ਹਾਂਜੀ ਦੋਸਤੋ, ਗੋਹਰ ਵਿੱਚ ਭੁੱਬਲ ਬਹੁਤ ਹੈ, ਨਹੀਂ ਤਾਂ ਆਪਾਂ ਨੇ ਤੁਰ ਕੇ ਜਾਣਾ ਤਾ। ਪੂਰਾ ਮਿੱਟੀ ਚੱਕ ਰਹੇ ਬਾਈ ਟਿੱਪਰਾਂ ਗੈਲ ਨਾ, ਬਹੁਤ ਭੁੱਬਲ ਕਰੀ ਵੀ ਹੁੰਦਾ। ਕੱਲ੍ਹ ਪਰਸੋਂ ਪਾਣੀ ਛਿੜਕਿਆ ਤਾ, ਪਰ ਐਡੀ ਲੂੰ ਚੱਲ ਰਹੀ, ਪਰਸੋਂ ਕਾ ਪਾਣੀ ਕਹਾਂ ਰਹਾ ਛਿੜਕਿਆ ਵਾ, ਫਿਰ ਵੀ ਦਬੀ ਵੀ ਤਾਂ ਹੈ ਭੁੱਬਲ। ਮਿੱਟੀ ਚੱਕ ਰਹੇ ਇੱਧਰ ਦੇ ਉਹ ਸਾਹਮਣੇ ਦੇ ਜਿੱਥੇ ਮੱਥਾ ਟੇਕਣ ਜਾਣਾ ਆਪਾਂ ਨੇ। ਮੈਂ ਕਿਹਾ ਚੱਲ ਗੱਲ ਮੰਮੀ ਬਿਮਾਰ ਹੋ ਰਹੀ ਆ, ਮੈਂ ਗੱਡੀ ਉਠਾ ਲਈ, ਪਹਿਲੀ ਗਰਮੀ ਹੋ ਰਹੀ ਆ ਤੇ ਹੋਰ। ਉਹ ਦੇਖ ਅੱਗੇ ਕਿੰਨੀ ਭੁੱਬਲ
ਸ਼ਾਰਟਕਟ ਵਾਲਾ ਰਸਤਾ ਹੈ ਬਾਈ, ਸ਼ਾਰਟਕਟ ਵਾਲਾ ਰਸਤਾ ਸਿਰੇ ਜਾਂਦਾ,
ਹੈਂ, ਸੀਰੇ ਨੀ ਜਾਂਦਾ ਹੁਣ ਆਹ ਹੈਂ, ਪੱਕਾ ਪਤਾ
ਸਿਰੇ ਜਾਂਦਾ, ਸਿਰੇ ਜਾਂਦਾ। ਬਾਕੀ ਪਤਾ ਨਹੀਂ ਇੱਧਰ ਨੂੰ ਲੈ ਕੇ ਗਏ ਮੈਂ ਟਰੈਕਟਰ ਤਾਂ ਇਹ। ਉਹ ਪਰਾਂ ਵਾਲਾ ਤਾਂ ਸੌਂਕਾ ਦੂਰ ਰਹੂੰਗਾ, ਇੱਧਰ ਨੂੰ ਸੌਂਕਾ ਨੇੜੇ ਚਲੇ ਜਾਣਾ। ਹੋਰ ਟਰੈਕਟਰ ਤਾਂ ਉਰੇ ਨੂੰ ਕੱਢਿਆ ਮੈਂ ਉਹਨਾਂ ਉਹਨਾਂ ਨੂੰ ਹੋਰ ਵੀ ਨੇੜੇ ਚੱਲ ਜਾਊਂਗਾ, ਉੱਥੇ ਗੱਡੀ ਹੋਰ ਵੀ ਦੂਰ ਖੜਨੀ।
ਪਤਾ ਨਹੀਂ ਹੁਣ ਢਾਂਗ ਹੋਣੀ, ਉੱਥੇ ਰਸਤਾ ਬਣਿਆ ਵਾ, ਕਿਆ ਕਰਿਆ ਵਾ, ਕਿੱਧਰ ਹੈ
ਸਾਈਕਲ ਖੜਾਇਆ ਵਾ ਉੱਥੇ ਹੀ ਗਿਆ ਹੋਣਾ।
ਉਹ ਵੈਸੇ ਬਣਾਇਆ ਪਤਾ ਹੋਣਾ, ਠੀਕ ਤਾਂ ਕਰਿਆ ਵਾ ਹੋਣਾ। ਹਾਂ
ਹਾਂ, ਰਸਤਾ ਮੁੜ ਗਿਆ ਇੱਧਰ ਨੂੰ।
ਹਾਂ, ਉਹ ਰਸਤਾ ਤਾਂ ਰਸਤਾ ਤਾਂ ਰਸਤਾ ਤਾਂ ਹੋਊਗਾ ਹੋਊਗਾ। ਦੇਖੋ ਬਈ ਟੈਂਟ ਲਾ ਦਿਆ, ਟੈਂਟ ਟੈਂਟ ਲਾ ਦਿਆ ਸਾਹਮਣੇ ਉਹ ਸਮਾਧ ਬਾਬੇ ਕੀ ਤੇ ਮੱਥਾ ਟੇਕਣ ਜਾਣਾ ਆਪਾਂ ਨੇ। ਹੈ ਹੈ ਬਣਾਇਆ ਵਾ ਖੈਰ
ਅੱਛਾ, ਇਹਦੀ ਜ਼ਮੀਨ ਤੀ ਆ ਸਾਰੀ ਚੁਕਾ ਦੇ ਇਹਨਾਂ ਇਹ ਠਾਣ ਸੀ ਦੀ ਜ਼ਮੀਨ ਆ ਜਿਹੜੀ ਪਈ ਦੀ ਖਾਲੀ ਸੀ, ਸਾਰੀ ਚੁਕਾ ਤੀ।
ਹੈਂ। ਹੂੰ ਦੇਖੀ ਕਿੰਨੀ ਕਿੰਨੀ ਮਿੱਟੀ ਚੱਕਤੀ।
ਹੂੰ,
ਹੂੰ
ਤਾਂ ਹੀ ਨਾ ਤਿੰਨ ਤਿੰਨ ਫੁੱਟ ਗਈ ਘੱਟੋ ਘੱਟ, ਚਾਰ ਚਾਰ।
ਹੂੰ ਇੱਥੇ ਲਾ ਦਿੰਨੇ ਸ਼ੋਂ ਜੀ ਮੈਂ।
ਹਾਂ।
ਹਾਂ ਠੀਕ ਹੈ ਬਾਈ, ਮਿਲਦੇ ਹਾਂ ਬਾਅਦ ਚ, ਮੱਥਾ ਟੇਕ ਲਈਏ। ਚੜਾਈ ਟਾਂਗ ਬਣ ਗਈ ਐਨ ਚੜਾਈ।
ਹੂੰ,
ਆਹ ਇਸ ਤਰ੍ਹਾਂ ਡਹਿ ਗਈ ਗਏ ਜੇ ਉਹ ਤਾਂ ਸਵਾਰੀ ਹੋਣੀ ਨਹੀਂ, ਉਰੇ ਤਾਂ ਟਿੱਪਰ ਚੱਲਦੇ ਤੇ ਨਾ ਬੁਰਾ ਹਾਲ ਕਰਿਆ ਪਿਆ ਤਾ, ਡੋਡਰ ਮਾਰਿਆ ਉਰੇ।
ਦੇਖੇ
ਉਰੇ ਕਿੱਥੇ ਨਹੀਂ ਗੱਡੀ ਥੱਲੇ ਲੱਗ ਜਾਂਦੀ, ਅੱਡੇ ਅੱਡੇ ਉੱਗੀਆਂ ਦੀਆਂ ਐ ਵੀ।
ਦੇਖੇ ਨਹੀਂ ਤੁਹਾਨੂੰ ਚੱਲਦੇ।
ਉਹ ਗਲੀ ਮਾ ਟਰਾਂਸਫਾਰਮ ਤੇ ਉਹਨਾਂ ਨੂੰ ਥੱਲੇ ਲੱਗ ਗਈ ਦੀ ਗੱਡੀ ਲੱਗਣ।
ਹਾਂ ਹਾਂ।
ਔਰ ਇੱਕ ਦਿਨ ਆਇਆ ਮੈਂ ਉਦਣੇ ਦਬੀ ਤੇ ਉੱਥੇ ਤੇ ਦਾੜ ਦੇ ਗੱਲ ਲੱਗੀ ਥੱਲੇ ਤੇ ਚਾਸੀ ਅੰਜਣ ਦੇ ਥੱਲੇ ਤੇ।
ਹਾਂ।
ਹੋਰ ਮਾਰ ਲਈ ਮੈਂ ਚ ਭੰਨਦੀ ਹੋਣੀ ਚਾਸੀ ਚੂਸੀ, ਫਿਰ ਬਚ ਗਿਆ। ਕਈ ਦਿਨ ਬਾਅਦ ਫੇਰ ਉੱਥੇ ਮਿੱਟੀ ਮੁੱਟੀ ਜਿਹੀ ਗਿਰੀ ਆ, ਨਹੀਂ ਗਿਰੀ ਕੋਈ ਨਹੀਂ, ਦੇਖ ਲੈ।
ਪੇਪਰਾਂ ਨੂੰ ਕਿਆ ਪਰਵਾਹ, ਤਾਂ ਫਿਰ ਟੋਏ ਸੁੱਕਣੇ ਦੇ ਜਨੇ ਕੱਟਦੇ।
ਅੱਜ ਆਪਾਂ ਬਣਾਨੇ ਬਈ ਪੌਦ ਵਾਲੇ ਕਿਆਰੇ। ਜੇ ਲਾਈਟ ਹੋਈ ਸਾਂਝ ਨੂੰ ਪਾਣੀ ਦਾ ਭਰ ਦੂੰਗੇ ਪੌਦ ਵਾਲਾ ਕਿਆਰਾ ਆਪਾਂ। ਰਾਤ ਆਪਾਂ ਨੇ ਬੀਜ ਭਿਓਤਿਆ ਤਾਂ ਕੱਲ ਨੂੰ ਬੀਜ ਦੂੰਗੇ। ਅੱਜ ਆਪਾਂ ਨੇ ਪਾਣੀ ਮੈਂ ਤੇ ਕੱਢ ਦੇਣਾ ਬੀਜ ਸਾਂਝ ਨੂੰ, ਫਿਰ ਇੱਕ ਰਾਤ ਇੱਕ ਦਿਨ ਕੱਲ ਨੂੰ ਸੰਝ ਤੱਕ ਆਹੀਂ ਜੜ ਜੂਗਾ, ਫਿਰ ਦਿਖਾਉਂਗੇ ਤੁਹਾਨੂੰ।